ਕਿ ਪ੍ਰਮਾਤਮਾ ਤੋਂ ਬਿਨਾਂ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪ੍ਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ, ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ, ਉਹ ਬਿਨਾਂ ਪਰਮਾਤਮਾ ਨੂੰ ਇੱਕ ਪਾਸੇ ਕੀਤਿਆਂ ਪੂਰੀਆਂ ਨਹੀਂ ਕਰ ਸਕਦਾ। ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ, ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ। ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ, ਗੁਸਤਾਖੀ ਮਾਫ, ਤਾਂ ਹੀ ਕੇਸਾਂ ਨੂੰ ਕੈਂਚੀ ਲਾ ਸਕਦਾ ਹੈ। ਗੁਰੂ ਨੂੰ ਇੱਕ ਪਾਸੇ ਕਰੇ, ਐ ਕਲਗੀਧਰ ਤੂੰ ਇੱਕ ਪਾਸੇ ਹੋ, ਆਪਾਂ ਉਸਤਰਾ ਫੇਰਨਾ ਹੈ, ਕੈਂਚੀ ਫੇਰਨੀ, ਬਾਰ-ਬਾਰ ਮੈਂ ਮਾਫੀ ਮੰਗ ਲਵਾਂ, ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ, ਤੂੰ ਜ਼ਰਾ ਇੱਕ ਪਾਸੇ ਹੋ। ਤੂੰ ਇੱਕ ਪਾਸੇ ਹੋਏਗਾ ਤੇ ਦਾੜ੍ਹੀ ਤੇ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ। ਤੂੰ ਸਾਹਮਣੇ ਆ ਗਿਆ, ਕੋਲ ਬੈਠ ਗਿਆ, ਤਾਂ ਫਿਰ ਮੈਂ ਉਸਤਰਾ ਕਿਵੇਂ ਚਲਾਵਾਂਗਾ? ਫਿਰ ਤੇ ਕੰਘਾ ਹੀ ਫੇਰਨਾ ਪਏਗਾ। ਬੜੇ ਧਿਆਨ ਨਾਲ ਸੁਣਨਾ ਹੈ, ਭਾਵੇਂ ਦਿਲ ਸ਼ਿਕਨੀ ਦੀ ਗੱਲ, ਪਰ ਮੈਂ ਕੀ ਕਰਾਂ, ਸਤਿਗੁਰ ਦਾ ਢੰਡੋਰਚੀ ਹਾਂ, ਆਪਣੇ ਫਰਜ਼ ਨੂੰ ਨਿਭਾਣਾ। ਨਿਰੀਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ, ਉਹਦੀਆਂ ਖਾਹਿਸ਼ਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ, ਇਨਕਾਰ ਕਰ ਦਿੰਦਾ ਹੈ, ਜੋ ਕੁਝ ਉਹ ਕਰਨਾ ਚਾਹੁੰਦਾ ਹੈ, ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ, ਉਹ ਕਰ ਨਹੀਂ ਸਕਦਾ। ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ? ਉਹ ਤਿੰਨ ਭਰਾਵਾਂ ਦਾ ਕਾਤਲ ਹੈ, ਆਪਣੇ ਤਿੰਨ ਭਰਾ ਮਾਰ ਦਿੱਤੇ। ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ, ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਮਾਇਆ। ਇਹ ਸਭ ਕੁਝ ਕਰ ਸਕਦਾ ਸੀ? ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ, ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ। ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ, ਮੰਗ ਨੇ, ਰੱਬ ਦੀ ਕੋਈ ਗੱਲ ਨਹੀਂ।